ਪਿਛਲੇ ਦਿਨੀ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋਈ ਸੀ, ਜਿਸ ਦੇ ਵਿੱਚ ਇੱਕ ਨੌਜਵਾਨ ਆਪਣੀ ਪਤਨੀ ਨੂੰ ਉਸੇ ਦੇ ਆਸ਼ਿਕ ਦੇ ਨਾਲ ਤੋਰ ਰਿਹਾ ਸੀ।
ਹੋਇਆ ਬਸ ਠੀਕ ਹੈ, ਉਹ ਚੰਗਾ ਕੰਮ ਕਰਨ ਲੱਗੇ ਸੋਚਿਆ।
ਚੰਗਾ ਤੈਨੂੰ ਚੰਗਾ ਲੱਗਦਾ ਸੀ ਨਾ, ਤੇ ਚੰਗੇ ਨਾਲ ਚੰਗਾ ਰਹਿ, ਫਿਰ ਖੁਸ਼ ਰਹਿ ਹੁਣ।
ਵੀ ਤੁਸੀਂ ਆਪਦੀ ਹੀ ਘਰਵਾਲੀ ਨੂੰ ਕਿਸੇ ਦੇ ਨਾਲ ਤੋਰ ਰਹੇ ਹੋ ਵੀ ਭਾਈ ਤੂੰ ਲੈ ਜਾ, ਮੈਂ ਆਪਦੇ ਬੱਚੇ ਸਾਂਭ ਲੂੰ। ਇਹ ਅਸਲੀਅਤ ਦੇ ਵਿੱਚ ਵਾਪਰਿਆ ਜਾਂ ਕੋਈ ਸ਼ੂਟ ਵਗੈਰਾ ਕਰ ਰਹੇ ਸੀ ਤੁਸੀਂ?
ਨਹੀਂ ਨਹੀਂ, ਅਸਲੀਅਤ ਵਿੱਚ ਹੀ ਵਾਪਰਿਆ ਹੀ, ਨਹੀਂ ਤਾਂ ਸ਼ਾਰਟ ਥੋੜੀ ਇਹੋ ਜਿਹਾ ਕੁਝ ਚੱਲਦਾ ਹੀ। ਅਸਲੀਅਤ ਵਿੱਚ ਹੀ ਉਹਨੇ ਜੇ ਮੈਨੂੰ ਚੀਟ ਕੀਤਾ ਤੇ ਆਪਾਂ ਕਹਿੰਦਾ ਚਲੋ ਜਿੱਥੇ ਖੁਸ਼ ਆ ਵਾ ਤਾਂ ਜਾਵੇ।
ਤੁਸੀਂ ਲਵ ਮੈਰਿਜ ਕਰਾਈ ਸੀ, ਆਹ ਇਨਸੀਡੈਂਟ ਤੋਂ ਬਾਅਦ ਤੁਹਾਡੇ ਘਰ ਦੇ ਜਾਂ ਤੁਹਾਡੇ ਰਿਸ਼ਤੇਦਾਰਾਂ ਨੇ ਤੁਹਾਨੂੰ ਤਾਨਾ ਵੀ ਮਾਰਿਆ ਹੋਊਗਾ?
ਤਾਂ ਨਾ ਬਹੁਤ ਹੀ ਲਾਹਨਤਾਂ ਪਾਉਂਦੇ ਸਾਰੇ, ਹਜੇ ਤੱਕ ਪਾਉਂਦੇ। ਨਹੀਂ ਨਹੀਂ, ਉਹ ਤਾਂ ਕੁੱਟ ਮਾਰ ਤਾਂ ਕਿਉਂ ਕਰਨੀ, ਕੁੱਟ ਮਾਰ ਕਰਕੇ ਥੋੜ੍ਹਾ ਕੋਈ ਸੁਧਰਦਾ ਹੀ।
ਹੂੰ
ਜਿੰਨੇ ਸੁਧਰਨਾ ਦਾ ਘਰ ਵੇਖ ਕੇ, ਬੱਚੇ ਵੇਖ ਕੇ ਵੈਸੇ ਹੀ ਸੁਧਰ ਜਾਂਦਾ ਹੈ। ਜੋ ਮੇਰੇ ਕੋਲ ਸੀ ਰਿਕਾਰਡਿੰਗਾਂ ਦਾ ਕੁਝ ਵੀ, ਉਹ ਮੈਂ ਉਹਨੂੰ ਇਕੱਲੀ ਨੂੰ ਸੁਣਾਈਆਂ, ਫਿਰ ਉਹ ਚੁੱਪ ਕਰ ਗਈ।
ਹੂੰ
ਫਿਰ ਵੀ ਕਹਿੰਦੀ ਮੈਂ ਗਲਤ ਨਹੀਂ ਹੈਗੀ।
ਅੱਛਾ।
ਕਹਿੰਦੀ ਮੈਂ ਗੱਲ ਕੀਤੀ ਫੋਨ ਤੇ, ਕਹਿੰਦੀ ਪਰ ਮੈਂ ਗਲਤ ਨਹੀਂ ਹੋਈ, ਕਦੇ ਵੀ ਫਿਜ਼ੀਕਲ ਨਹੀਂ ਹੋਈ, ਕਦੇ ਉਹੋ ਜਿਹਾ ਕੁਝ ਨਹੀਂ। ਪਰ ਜਦੋਂ ਮੁੰਡਾ ਆਇਆ ਫਿਰ ਉਹਨੇ ਸਾਰੀ ਸੱਚਾਈ ਦੱਸਤੀ। ਮੈਨੂੰ ਤਾਂ ਇਸ ਚੀਜ਼ ਦਾ ਪਤਾ ਹੀ ਨਹੀਂ ਹੈ, ਪਰ ਮੈਨੂੰ ਤਾਂ ਹੁਣ ਜਿਵੇਂ ਪਤਾ ਲੱਗ ਰਿਹਾ ਆਂਢ ਗੁਆਂਢ ਚੋਂ ਕਿ ਮੁੰਡਾ ਰੋਂਦਾ ਰਹਿੰਦਾ ਸੀਗਾ, ਗੇਟ ਬੰਦ ਸੀਗਾ, ਕੁੜੀ ਬਾਹਰ ਖੜੀ ਰਹਿੰਦੀ ਸੀ, ਕਈ ਵਾਰੀ ਕੁੜੀ ਬਾਹਰ ਰੋਂਦੀ ਰਹਿੰਦੀ ਸੀ।
ਹੂੰ।
ਉਹਨੂੰ ਕੋਈ ਪਛਤਾਵਾ ਨਹੀਂ ਸੀਗਾ ਕਿ ਮੈਂ ਇਹਦੇ ਤੋਂ ਗਲਤੀ ਚੱਲ ਫੀਲ ਹੋ ਜੇ ਨਾ, ਪੰਚਾਇਤ ਬੈਠੀ ਹੈ ਵੀ ਗਲਤੀ ਕਿ ਫੀਲ ਕਰ ਲਾਂ ਜਾਂ ਉਹਦੇ ਮੁੰਡੇ ਦੇ ਲੱਪੜ ਮਾਰਾਂ। ਉਹ ਤੁਸੀਂ ਧਿਆਨ ਨਾਲ ਦੇਖ ਲਓ, ਮੁੰਡੇ ਨੇ ਹੱਥ ਕੀਤਾ ਨਾ, ਉਹਨੇ ਹੱਥ ਰੱਖਤਾ।